ਦਾ ਸਵਾਗਤ ਹੈ ਤੁਹਾਡਾ ਸਾਰੀ ਨਗਰ ਪੰਚਾਇਤ ਵੱਲੋਂ।
ਪਿੰਡ ਖੇੜੀ ਭਾਈ ਕੀ ਦੀ ਸਮੂਹ ਪੰਚਾਇਤ, ਪਿੰਡ ਦੇ ਸਰਪੰਚ ਸਾਹਿਬ, ਪੰਚ ਸਾਹਿਬ, ਪਿੰਡ ਦੀਆਂ ਮੋਹਤਬਰ ਸ਼ਖਸੀਅਤਾਂ, ਸਾਡੀਆਂ ਮਾਤਾਵਾਂ, ਸਾਡੇ ਭੈਣਾਂ, ਸਾਡੇ ਬੱਚੇ, ਬਜ਼ੁਰਗ, ਇਸੇ ਪਿੰਡ ਤੋਂ ਸਾਡੇ ਸਤਿਕਾਰਯੋਗ ਪਰਮਿੰਦਰ ਸਿੰਘ ਸਾਹੂ ਸਾਹਿਬ ਸਾਡੇ ਸਾਬਕਾ ਪ੍ਰਧਾਨ ਨੇ ਨਗਰ ਕੌਂਸਲ ਬਸੀ ਪਠਾਣਾ ਦੇ,
ਭਾਈ ਮੂਹਰੇ ਨਾ ਆਇਓ।
ਵੱਖ ਵੱਖ ਪਿੰਡਾਂ ਤੋਂ ਸਰਪੰਚ ਸਾਹਿਬ ਆਏ ਨੇ,
ਹਾਂਜੀ, ਲਾਈਵ ਚੱਲਦਾ ਬਾਈ, ਮੂਹਰੇ ਨਾ ਆਇਓ।
ਸਾਡੇ ਯੁੱਧ ਨਸ਼ੇ ਵਿਰੁੱਧ ਦੇ ਕੋਆਰਡੀਨੇਟਰ ਰਜਿੰਦਰ ਹਿੰਦਾ ਜੀ, ਸਾਡੇ ਸਿੱਖਿਆ ਦੇ ਕੋਆਰਡੀਨੇਟਰ ਧਰਮਿੰਦਰ ਜੀ, ਜਿੰਨੇ ਵੀ ਸਾਡੇ ਇੱਥੇ ਸਾਥੀ ਪਹੁੰਚੇ ਆ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਯੁੱਧ ਨਸ਼ੇ ਵਿਰੁੱਧ ਆਮ ਆਦਮੀ ਪਾਰਟੀ ਦੀ, ਪੰਜਾਬ ਸਰਕਾਰ ਦੀ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਇੱਕ ਸੋਚ ਹੈ, ਇੱਕ ਮੁਹਿੰਮ ਹੈ, ਜਿਹਨੂੰ ਆਪਾਂ ਨੇ ਪਿੰਡ ਪਿੰਡ ਦੇ ਵਿੱਚ ਲੈ ਕੇ ਜਾਣਾ, ਘਰ ਘਰ ਦੇ ਵਿੱਚ ਲੈ ਕੇ ਜਾਣਾ। ਆਪਾਂ ਨੇ ਆਪਣੇ ਬੱਚੇ ਜਿਹੜੇ ਆ ਉਹ ਨਸ਼ਿਆਂ ਤੋਂ ਬਚਾਉਣੇ ਨੇ। ਵੈਸੇ ਤਾਂ ਬੜੀ ਖੁਸ਼ੀ ਦੀ ਗੱਲ ਹੈ, ਕਹਿੰਦੇ ਸਾਡੇ ਪਿੰਡ ਦੇ ਵਿੱਚ ਕੋਈ ਇਦਾਂ ਦਾ ਮਾੜੇ ਨਸ਼ੇ ਵਾਲਾ ਬੰਦਾ ਹੈ ਨਹੀਂ। ਪਰਮਾਤਮਾ ਕਰੇ ਪਿੰਡ ਬਚੇ ਰਹਿਣ, ਐਦਾਂ ਦੇ ਨਸ਼ੇ ਵਾਲੇ ਬੱਚੇ ਨਾ ਹੋਣ ਪਿੰਡਾਂ 'ਚ, ਕਿਉਂਕਿ ਇਹਨਾਂ ਦੇ ਨਾਲ ਕੋਈ ਬਹੁਤੀ ਲੰਬੀ ਜ਼ਿੰਦਗੀ ਨਹੀਂ ਕੱਟਦਾ, ਘਰਾਂ ਦੇ ਘਰ ਜਿਹੜੇ ਉਹ ਤਬਾਹ ਹੋ ਜਾਂਦੇ ਨੇ। ਇਸ ਕਰਕੇ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ, ਕਿਉਂਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਨਸ਼ੇ ਨੂੰ ਵਧਾਉਣ ਦੇ ਲਈ ਆਪਣਾ ਯੋਗਦਾਨ ਦਿੱਤਾ। ਨਸ਼ੇ ਨੂੰ ਜੇ ਕੋਈ ਨਸ਼ਾ ਕਰਦਾ ਸੀ ਤਾਂ ਉਹਨੂੰ ਹੌਸਲਾ ਦਿੰਦੇ ਸੀ, ਜੇ ਨਸ਼ਾ ਵੇਚਦਾ ਸੀ ਜੇ ਕੋਈ ਨਸ਼ਾ ਵੇਚਦਾ ਸੀ ਤਾਂ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਜਾਂਦੀ ਸੀ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਕੰਮ ਕਰ ਰਹੀ ਹੈ। ਸਾਡੀ ਸਰਕਾਰ ਵੱਲੋਂ ਜਿਹੜੀ ਤੁਸੀਂ ਚੁਣੀ ਆ, ਕਦੇ ਵੀ ਕਿਸੇ ਨਸ਼ੇ ਵਾਲੇ ਬੰਦੇ ਦਾ ਸਾਥ ਜਿਹੜਾ ਹੈ ਉਹ ਨਹੀਂ ਦਿੱਤਾ ਗਿਆ ਤੇ ਨਾ ਹੀ ਸਾਥ ਕਿਸੇ ਦਾ ਦਿੱਤਾ ਜਾਊਗਾ। ਇਹ ਬਿਲਕੁਲ ਧਿਆਨ ਦੇਣ ਵਾਲੀ ਗੱਲ ਹੈ ਕਿ ਅਸੀਂ ਨਸ਼ੇ ਵਾਲਿਆਂ ਦੇ ਬਿਲਕੁਲ ਖਿਲਾਫ ਚੱਲਦੇ ਹਾਂ, ਕਿਉਂਕਿ ਆਪਾਂ ਨੇ ਆਪਣੇ ਬੱਚੇ ਬਚਾਉਣੇ ਆ, ਧੀਆਂ ਪੁੱਤ ਬਚਾਉਣੇ ਆ, ਤਾਂ ਆਪਾਂ ਨੂੰ ਆਪ ਹੰਭਲਾ ਮਾਰਨਾ ਪਊਗਾ, ਆਪ ਹਿੰਮਤ ਕਰਨੀ ਪਊਗੀ। ਜਿੱਥੇ ਸਮੇਂ-ਸਮੇਂ ਦੀਆਂ ਸਰਕਾਰਾਂ ਦਾ ਕਸੂਰ ਰਿਹਾ, ਉੱਥੇ ਸਾਡੇ ਪਰਿਵਾਰਾਂ ਦੀ ਅਣਗਹਿਲੀ ਵੀ ਰਹੀ ਹੈ। ਪਰਿਵਾਰਾਂ ਦੀ ਅਣਗਹਿਲੀ ਕਿੱਦਾਂ ਰਹੀ ਹੈ, ਇਹ ਵੀ ਆਪਾਂ ਦੱਸਦੇ ਹਾਂ। ਸਭ ਤੋਂ ਪਹਿਲਾਂ ਜਦੋਂ ਬੱਚਾ ਨਸ਼ਾ ਕਰਦਾ, ਮੁੰਡਾ ਸਾਡਾ ਨਸ਼ਾ ਕਰਦਾ, ਤਾਂ ਉਹਦੀ ਮਾਂ ਨੂੰ ਪਤਾ ਲੱਗਦਾ, ਉਹਦੀ ਮਾਂ ਨੂੰ ਪਤਾ ਲੱਗਦਾ, ਉਹਦੀ ਭੈਣ ਨੂੰ ਪਤਾ ਲੱਗਦਾ, ਉਹਦੇ ਪਿਓ ਨੂੰ ਪਤਾ ਲੱਗਦਾ, ਉਹਦੇ ਪਰਿਵਾਰ ਨੂੰ ਪਤਾ ਲੱਗਦਾ, ਪਰ ਸਾਰਾ ਪਰਿਵਾਰ ਉਹਦੇ ਉੱਤੇ ਪਰਦਾ ਪਾਉਂਦਾ। ਏਦਾਂ ਹੀ ਹੁੰਦਾ ਜੀ, ਪਰਿਵਾਰ ਪਰਦੇ ਪਾਉਂਦਾ ਫਿਰੀ ਜਾਂਦਾ, ਜਾਨੂੰ ਵੱਸੋਂ ਬਾਹਰ ਕਹਾਣੀ ਹੋ ਜਾਂਦੀ ਹੈ, ਜਾਨੂੰ ਬੱਚਾ ਹੱਥੋਂ ਨਿਕਲ ਜਾਂਦਾ। ਤੁਸੀਂ ਦੇਖਿਆ ਹੋਊਗਾ, ਜਦੋਂ ਆਪਾਂ ਆਪਣੇ ਬੱਚੇ ਦਾ ਵਿਆਹ ਕਰਦੇ ਹਾਂ, ਮੁੰਡੇ ਦਾ, ਜੇ ਆਪਾਂ ਨੂੰ ਕੋਈ ਪੁੱਛਦਾ ਕਿ ਮੁੰਡਾ ਭਾਈ ਕੋਈ ਨਸ਼ਾ ਤਾਂ ਨਹੀਂ ਕਰਦਾ, ਆਪਾਂ ਕੀ ਕਹਿੰਦੇ ਆ? ਨਾ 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 ਭਾਈ, ਮੈਂ ਤਾਂ ਨਹੀਂ ਦੇਖਿਆ ਕਦੇ। ਮਾਂ ਕਹਿੰਦੀ ਨਾ ਨਾ, ਮੈਂ ਨਾ ਮੈਂ ਨਹੀਂ, ਮੇਰਾ ਮੁੰਡਾ ਨਹੀਂ, ਬਾਹਰ ਕਿਤੇ ਬਾਹਰ ਅੰਦਰ ਕਿਤੇ ਮਾੜਾ ਮੋਟਾ ਕਰ ਲੈਂਦਾ ਹੋਵੇ, ਮੇਰੇ ਸਾਹਮਣੇ ਤਾਂ ਨਹੀਂ, ਅਸੀਂ ਤਾਂ ਕਦੇ ਦੇਖਿਆ ਨਹੀਂ। ਐਂ ਕਹਿੰਦੇ ਆ, ਐਂ ਕਹਿੰਦੇ ਆ। ਪਿਓ ਕਹਿ ਦਿੰਦਾ, ਕਹਿੰਦਾ ਦੱਸ ਦੇ ਫਿਰ ਖੇਹ ਨਾ ਪਵਾ ਲਈ, ਰੌਲਾ ਪਊਗਾ। ਨਾ ਨਾ, ਤੂੰ ਦੱਸ ਦੇ, ਕੰਧਾਂ ਨਾਲ ਵੱਜਦਾ ਹੁੰਦਾ। ਕਹਿੰਦੀ ਨਾ ਨਾ, ਤੂੰ ਚੁੱਪ ਕਰਕੇ ਬਹਿ ਜਾ, ਮੇਰਾ ਮੁੰਡਾ ਨਹੀਂ ਕਰਦਾ। ਐਂ ਕਹਿੰਦੇ ਆ ਜੀ। ਵਿਆਹ ਹੋ ਜਾਂਦਾ, ਵਿਆਹ ਤੋਂ ਬਾਅਦ ਮਹੀਨਾ ਪੰਦਰਾਂ ਦਿਨ ਪਹਿਲਾਂ ਤਾਂ ਸਕੇ ਭੈਣ ਕੱਟ ਲੈਂਦੀ ਸੀ ਸਮਾਂ, ਮਹੀਨਾ ਪੰਦਰਾਂ ਦਿਨ ਨਹੀਂ ਲੰਘਦੇ, ਵੀਹ ਦਿਨ ਨਹੀਂ ਲੰਘਦੇ, ਕਲੇਸ਼ ਸ਼ੁਰੂ ਹੋ ਜਾਂਦਾ। ਕਲੇਸ਼ ਤੋਂ ਬਾਅਦ ਲੜਾਈ ਝਗੜਾ ਸ਼ੁਰੂ ਹੋ ਗਿਆ, ਲੜਾਈ ਝਗੜੇ ਤੋਂ ਬਾਅਦ ਗੱਲ ਛੱਡਣ ਛਡਾਉਣ ਤੱਕ ਪਹੁੰਚ ਜਾਂਦੀ ਹੈ, ਤਲਾਕ ਤੱਕ। ਤੁਸੀਂ ਆਪਣੇ ਨਸ਼ੇੜੀ ਪੁੱਤ ਦੇ ਕਰਕੇ ਕਿਸੇ ਦੀ ਧੀ ਦੀ ਜ਼ਿੰਦਗੀ ਖਰਾਬ ਕਰ ਦਿੰਦੇ। ਉੱਥੇ ਐਮਐਲਏ ਦਾ ਕਸੂਰ ਹੈ ਜੀ, ਐਮਐਲਏ ਦਾ ਕਸੂਰ ਹੈ, ਸਰਕਾਰ ਦਾ ਕਸੂਰ ਹੈ। ਝੂਠ ਕਿਹਨੇ ਬੋਲਿਆ?
ਝੂਠ ਪਰਿਵਾਰ ਨੇ ਬੋਲਿਆ। ਫਿਰ ਜੇ ਝਗੜਾ ਹੋ ਗਿਆ, ਥਾਣੇ ਕਚਹਿਰੀ 'ਚ ਗੱਲ ਪਹੁੰਚ ਗਈ, ਜੇ ਕਿਤੇ ਐਮ ਐਲ ਏ ਨੇ ਫੋਨ ਨਾ ਕੀਤਾ ਤੁਹਾਡੇ ਹੱਕ 'ਚ, ਫਿਰ ਤੁਸੀਂ ਕਹਿੰਦੇ ਆਈ ਵੋਟਾਂ ਪਾਈਆਂ, ਤੈਨੂੰ ਦੱਸੂਗੀ ਸਵਾਦ ਦਾ ਸਵਾਦ ਨੇ ਫਿਰ। ਉਹ ਭਾਈ ਤੁਸੀਂ ਤਾਂ ਵੋਟਾਂ ਦੇ ਚੱਕਰ 'ਚ ਕਈ ਵਾਰੀ ਇਹੋ ਜਿਹੇ ਕੰਮ ਕਰਾ ਦਿੰਦੇ ਹੋ ਜਿਹੜੇ ਸਾਡੀ ਜ਼ਮੀਰ ਉਜਾੜ ਦਿੰਦੀ ਹੈ। ਕਿਸੇ ਦੀ ਧੀ ਦੀ, ਕਿਸੇ ਦੀ ਬੱਚੀ ਦੀ ਤੁਸੀਂ ਜ਼ਿੰਦਗੀ ਖਰਾਬ ਕਰ ਦਿੰਦੇ ਹੋ। ਇਸ ਗੱਲ ਦੀ ਗੌਰ ਕਰਿਓ। ਜਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਮੁੰਡਾ ਨਸ਼ੇ ਕਰਦਾ ਹੈ, ਆਪਾਂ ਆਪਣੀ ਧੀ ਦਾ ਵਿਆਹ ਕਰਦੇ ਉਹਦੇ ਨਾਲ? ਕਰਦੇ ਜੀ? ਫਿਰ ਤੁਸੀਂ ਦੂਜੇ ਦੀ ਧੀ ਦੀ ਕਿਉਂ ਜ਼ਿੰਦਗੀ ਖਰਾਬ ਕਰਦੇ ਹੋ? ਪਰਿਵਾਰ ਹੀ ਕਰਦੇ। ਦੇਖ ਲਓ ਜੇ ਮੈਂ ਝੂਠ ਬੋਲਦਾ। ਮੇਰੀ ਗੱਲ 'ਚ ਇੱਕ 'ਚ ਵੀ ਫਰਕ ਹੋਇਆ ਤੁਸੀਂ ਦੱਸ ਦਿਓ। ਇਹ ਹਮੇਸ਼ਾ ਪਰਿਵਾਰਾਂ ਦੀ ਅਣਗਹਿਲੀ ਆ, ਪਰਿਵਾਰ ਇੱਥੇ ਜ਼ਿੰਮੇਵਾਰ ਹੁੰਦਾ। ਹੋਰ ਮੈਂ ਦੱਸ ਦਿੰਦਾ ਕਿ ਜਦੋਂ ਪਹਿਲਾਂ ਆਪਣੇ ਪਰਿਵਾਰ ਇਕੱਠੇ ਹੋਇਆ ਕਰਦੇ ਸੀ, ਚਾਚਾ, ਤਾਇਆ, ਤਾਈ, ਚਾਚੀ, ਬੇਬੇ, ਬਾਪੂ, ਸਾਰੇ ਹੀ ਆਪਾਂ ਪਰਿਵਾਰ ਇਕੱਠੇ ਰਹਿੰਦੇ ਸੀ। ਬੱਚੇ ਨੂੰ ਕਿਸੇ ਨਾ ਕਿਸੇ ਦਾ ਡਰ ਜਿਹੜਾ ਹੁੰਦਾ ਸੀ, ਬੱਚਾ ਡਰਦਾ ਸੀ ਕਿ ਬੇਬੇ ਬਾਪੂ ਕੋਈ ਨਾ ਕੋਈ ਮੈਨੂੰ ਦੇਖ ਲੂ, ਚਾਚਾ ਤਾਇਆ ਕੋਈ ਦੇਖ ਲੂ। ਹੁਣ ਉਹ ਚੀਜ਼ਾਂ ਤੁਸੀਂ ਖਤਮ ਕਰਤੀਆਂ। ਬੇਬੇ ਬਾਪੂ ਨਾਲ ਤੁਸੀਂ ਰਹਿਣਾ ਪਸੰਦ ਨਹੀਂ ਕਰਦੇ। ਜੇ ਕਿਤੇ ਜਵਾਕ ਵੀ ਚੱਲ ਜਾਵੇ ਤਾਂ ਵੀ ਕਹਿੰਦੇ ਬੁੜੀ ਕੋਲੇ ਨਾ ਜਾਈਂ, ਬੁੜੇ ਕੋਲੇ ਨਾ ਜਾਈਂ। ਬੁੜਾ ਬੁੜੀ ਕਹਿੰਦੇ ਆ, ਇੱਜ਼ਤ ਨਹੀਂ ਕਰਦੇ ਆਪਾਂ, ਜੋ ਸੱਚ ਹੈ ਐਂ ਹੁੰਦਾ। ਬੁੜੀ ਕੋਲੇ ਨਾ ਜਾਈਂ, ਬੁੜੇ ਕੋਲੇ ਨਾ ਜਾਈਂ। ਜਿਹੜੀ ਬੁੜੀ ਤੁਹਾਨੂੰ ਮਾੜੀ ਲੱਗਦੀ ਆ, ਤੁਹਾਡੇ ਤੋਂ ਵੀਹ ਸਾਲ ਪਹਿਲਾਂ ਦੀ ਪਿੰਡ ਚ ਆਈ ਹੋਈ ਆ, ਉਹਨੂੰ ਪਿੰਡ ਦਾ ਜ਼ਿਆਦਾ ਪਤਾ, ਭਾਈ ਏਦਾਂ ਨਾ ਕਰਿਆ ਕਰੋ। ਜਿਹੜਾ ਬੁੜਾ ਤੁਹਾਨੂੰ ਮਾੜਾ ਲੱਗਦਾ, ਇਸ ਪਿੰਡ 'ਚ ਜੰਮਿਆ ਪਲਿਆ, ਸੱਤਰ ਸਾਲ ਦੀ ਉਮਰ ਹੋ ਗਈ, ਉਹਨੂੰ ਪਿੰਡ ਬਾਰੇ ਜ਼ਿਆਦਾ ਪਤਾ, ਏਦਾਂ ਨਾ ਕਰਿਆ ਕਰੋ। ਤੁਸੀਂ ਜਦੋਂ ਬਜ਼ੁਰਗਾਂ ਦੀ ਇੱਜ਼ਤ ਨਹੀਂ ਕਰਦੇ, ਬੱਚੇ ਦੇਖਦੇ ਆ, ਤਾਂ ਮੇਰੀ ਗੱਲ ਯਾਦ ਰੱਖਿਓ, ਤੁਹਾਡੇ ਬੱਚਿਆਂ ਨੇ ਤੁਹਾਨੂੰ ਰੋਟੀ ਨਹੀਂ ਦੇਣੀ, ਤੁਹਾਡੀ ਇੱਜ਼ਤ ਨਹੀਂ ਕਰਨੀ, ਗੱਲ ਯਾਦ ਰੱਖਿਓ। ਕਿਉਂਕਿ ਜੋ ਬੀਜਦੇ ਆ ਉਹ ਸਾਨੂੰ ਵੱਢਣਾ ਪੈਂਦਾ। ਪਹਿਲਾਂ ਜੇ ਕੋਈ ਪਿੰਡ ਦੇ ਵਿੱਚ ਸਾਨੂੰ ਕਹਿ ਦਿੰਦਾ ਸੀ ਕਿ ਭਾਈ ਆਪਣੇ ਮੁੰਡੇ ਦਾ ਧਿਆਨ ਰੱਖੋ, ਆਪਾਂ ਕਹਿੰਦੇ ਸੀ ਬਾਪੂ ਜੀ ਕੋਈ ਗੱਲ ਨਹੀਂ, ਤੁਹਾਡਾ ਕਿਹਾ ਸਿਰ ਮੱਥੇ ਆ। ਜੇ ਕਿਤੇ ਮਾੜੀ ਚੰਗੀ ਜਗ੍ਹਾ ਤੇ ਖੜਾ ਮਿਲ ਗਿਆ ਤਾਂ ਬੇਸ਼ੱਕ ਉਹਦੇ ਚਾਰ ਲਾ ਦਿਓ, ਐਂ ਕਹਿੰਦੇ ਸੀ। ਹੁਣ ਜੇ ਤੁਹਾਨੂੰ ਕਿਸੇ ਨੇ ਕਹਿਤਾ ਭਾਈ ਆਪਣੇ ਮੁੰਡੇ ਦਾ ਧਿਆਨ ਰੱਖੋ, ਮੁੰਡਾ ਮਾੜੇ ਪਾਸੇ ਜਾ ਰਿਹਾ, ਪਹਿਲਾਂ ਤਾਂ ਤੁਸੀਂ ਉਹਨੂੰ ਪੈ ਜਾਂਦੇ ਟੁੱਟ ਕੇ, ਤੂੰ ਆਪਣੇ ਵਾਲਾ ਸਾਂਭ ਲਾ, ਤੂੰ ਕੌਣ ਹੁੰਦਾ ਮੇਰੇ ਮੁੰਡੇ ਨੂੰ ਕਹਿਣ ਵਾਲਾ, ਤੇਰਾ ਮੁੰਡਾ ਆਇਆ, ਤੇਰਾ ਫਲਾਣਾ ਆਇਆ, ਮੈਂ ਤਾਂ ਐਂ ਕਰ ਦੂੰ ਜੇ ਮੇਰੇ ਮੁੰਡੇ ਨੂੰ ਕਿਹਾ। ਤੁਸੀਂ ਬੇਇੱਜ਼ਤੀ ਕਰ ਦਿੰਦੇ ਧੌਲੀ ਦਾੜੀ ਵਾਲੀ, ਸੱਚ ਹੈ। ਜੇ ਕੋਈ ਕਹਿ ਦਿੰਦਾ ਸੀ ਪਹਿਲਾਂ ਭਾਈ ਧੀ ਵੱਡੀ ਹੋ ਗਈ, ਜਵਾਨ ਹੋ ਗਈ, ਬਾਪੂ ਜੀ ਤੁਹਾਡੀ ਉਹ ਬੱਚੀ ਆ, ਚਾਚਾ ਜੀ ਤੁਹਾਡੀ ਬੱਚੀ ਆ, ਜੇ ਕਿਤੇ ਮਾੜੀ ਚੰਗੀ ਜਗ੍ਹਾ ਤੇ ਖੜੀ ਦੇਖ ਲਈ ਤਾਂ ਬੇਸ਼ੱਕ ਝਿੜਕ ਦਿਓ, ਐਨੇ ਕਹਿੰਦੇ ਸੀ। ਹੁਣ ਜੇ ਕਿਸੇ ਨੇ ਤੁਹਾਡੀ ਧੀ ਬਾਰੇ ਕਹਿਤਾ ਕਿ ਆਪਾਂ ਕਹਿੰਦੇ ਤੂੰ ਆਪਣੀ ਸਾਂਭ ਲੈ, ਤੇਰੀ ਦੇਖੀ ਹੈ, ਫਲਾਣੀ ਦੇਖੀ ਹੈ, ਉਹ ਕਿੱਥੇ ਫਿਰਦੀ ਹੈ, ਮਤਲਬ ਤੁਸੀਂ ਇੰਨੀ ਬੇਇੱਜ਼ਤੀ ਕਰਦੇ ਹੋ ਬੰਦੇ ਦੀ, ਬੰਦਾ ਡਰਦਾ ਤੁਹਾਨੂੰ ਕਹਿੰਦੇ ਨਹੀਂ ਭਾਈ ਪਿੰਡ 'ਚ ਵੀ ਆਹ ਹਾਲ ਆ।
ਤਾਂ ਮੰਨਦੇ ਲੋਕ ਬਜ਼ੁਰਗ ਤੁਹਾਡੇ ਤੋਂ ਡਰਨ ਲੱਗ ਗਏ, ਪਿੰਡ ਦੇ ਇੱਕ ਦੂਜੇ ਦੀ ਗੱਲ ਨਹੀਂ ਦੱਸਦੇ। ਮੇਰੀ ਗੱਲ ਯਾਦ ਰੱਖਿਓ, ਤੁਹਾਡੇ ਬੱਚਿਆਂ ਬਾਰੇ ਤੁਹਾਡੇ ਤੋਂ ਜ਼ਿਆਦਾ ਤੁਹਾਡੇ ਪਿੰਡ ਦਿਆਂ ਨੂੰ ਪਤਾ ਹੁੰਦਾ। ਜੇ ਆਪਾਂ ਨੂੰ ਗੁਆਂਢੀ ਦਾ ਸਾਰਾ ਪਤਾ ਨਾ ਵੀ ਫਲਾਣੇ ਦੀ ਬਣਦੀ ਨਹੀਂ, ਨੂੰਹ ਨਾਲ ਨਹੀਂ ਬਣਦੀ, ਭਾਂਡੇ ਖੜਕਦੇ ਆ, ਪਤਾ ਹੁੰਦਾ ਨਾ? ਪਤਾ ਹੁੰਦਾ ਨਾ? ਅਗਲੇ ਨੂੰ ਪਤਾ ਵੀ ਤੁਹਾਡੀ ਨਹੀਂ ਬਣਦੀ। ਇਹ ਭੁਲੇਖਾ ਇੱਕ ਦੂਜੇ ਦਾ, ਪਤਾ ਸਾਰਿਆਂ ਨੂੰ ਸਾਰਿਆਂ ਦਾ ਹੁੰਦਾ। ਕੋਈ ਹਰੇਕ ਘਰ 'ਚ ਏਦਾਂ ਹੀ ਚੱਲਦਾ। ਆਪਾਂ ਨੂੰ ਲੱਗੀ ਜਾਂਦਾ ਕਿ ਸਾਡੇ ਬੱਚੇ ਤਾਂ ਬਹੁਤ ਹੀਰੇ ਨੇ, ਫਲਾਣੇ ਦੇ ਮੁੰਡੇ ਨੇ ਸਾਡਾ ਮੁੰਡਾ ਵਿਗਾੜਤਾ, ਫਲਾਣੇ ਦਾ ਮੁੰਡੇ ਨਾਲ ਸਾਡਾ ਮੁੰਡਾ ਫਿਰਦਾ ਸੀਗਾ ਤਾਂ ਸਾਡਾ ਮੁੰਡਾ ਫੇਲ ਹੋ ਗਿਆ, ਫਲਾਣੇ ਦਾ ਮੁੰਡਾ ਆ ਜਾਂਦਾ ਸੀਗਾ ਕਿਤਾਬਾਂ ਮੰਗਣ, ਉਹ ਲੈ ਜਾਂਦਾ ਸੀ, ਸਾਡਾ ਮੁੰਡਾ ਪੜ੍ਹ ਨਹੀਂ ਸਕਿਆ, ਫਲਾਣੇ ਦਾ ਮੁੰਡਾ ਮੋਟਰਸਾਈਕਲ ਲੈ ਕੇ ਆਉਂਦਾ, ਉਹਦੇ ਨਾਲ ਬਹਿ ਕੇ ਸਾਡਾ ਮੁੰਡਾ ਚਲੇ ਗਿਆ ਤਾਂ ਮੁੰਡਾ ਸਾਡਾ ਵਿਗੜ ਗਿਆ, ਫਲਾਣੇ ਦਾ ਮੁੰਡਾ ਨਸ਼ੇ ਕਰਦਾ ਸੀ, ਉਹਦੇ ਨਾਲ ਸਾਡਾ ਮੁੰਡਾ ਖੜਾ ਸੀ, ਪੁਲਿਸ ਨੇ ਉਹੀ ਚੱਕ ਲਿਆ। ਆਹ ਤੁਹਾਡੇ ਬਹਾਨੇ ਨੇ। ਪਤਾ ਆਪਾਂ ਨੂੰ ਸਾਰਾ ਕੁਝ ਹੁੰਦਾ ਕਿਹਦਾ ਬੱਚਾ ਕੀ ਕਰਦਾ। ਸੋ ਆਪਾਂ ਆਪਣੇ ਬੱਚੇ ਬਚਾਉਣੇ ਆ। ਜੇ ਬੱਚੇ ਤੁਸੀਂ ਬਚਾਉਣੇ ਆ, ਤੁਹਾਨੂੰ ਸਰਕਾਰ ਦਾ ਵੀ ਸਾਥ ਦੇਣਾ ਪਊਗਾ, ਤੁਹਾਨੂੰ ਸਾਡਾ ਸਾਥ ਦੇਣਾ ਪਊਗਾ। ਆਪਾਂ ਰਲ ਕੇ ਪਿੰਡਾਂ ਦੇ ਵਿੱਚ ਕੰਮ ਕਰੀਏ, ਕਿਉਂਕਿ ਜੇ ਬੱਚੇ ਆਪਾਂ ਬਚਾ ਲਾਂਗੇ ਤਾਂ ਸਾਡੀ ਜ਼ਿੰਦਗੀ ਜਿਹੜੀ ਆ ਉਹ ਸੁਖਾਲੀ ਨਿਕਲ ਜੂਗੀ। ਜੇ ਸਾਡੀ ਕੋਈ ਪੂੰਜੀ ਹੈਗਾ, ਸਾਡੀ ਕੋਈ ਧਰੋਹਰ ਆ, ਸਾਡੀ ਕੋਈ ਜਾਇਦਾਦ ਆ, ਤਾਂ ਸਾਡੇ ਬੱਚੇ ਆ, ਸਾਡੇ ਬੱਚੇ ਆ। ਜੇ ਬੱਚੇ ਸਹੀ ਨਿਕਲ ਗਏ, ਸਹੀ ਰਸਤੇ ਪੈ ਗਏ ਤਾਂ ਸਾਡੀ ਜ਼ਿੰਦਗੀ ਸੰਵਰ ਜਾਂਦੀ ਹੈ। ਜੇ ਬੱਚੇ ਮਾੜੇ ਰਸਤੇ ਪੈ ਗਏ ਤਾਂ ਸਾਡੀ ਜ਼ਿੰਦਗੀ ਜਿਹੜੀ ਆ ਉਹ ਖਰਾਬ ਹੋ ਜਾਂਦੀ ਆ। ਇਹ ਇਹ ਇਸ ਇਹ ਰੋਲ ਰਹਿੰਦਾ ਪਰਿਵਾਰਾਂ ਦਾ। ਹੁਣ ਤੁਸੀਂ ਦੇਖੀ ਚੱਲਿਓ, ਮੈਂ ਤੁਹਾਨੂੰ ਦੱਸਦਾ ਵੀ ਸਿਆਸੀ ਲੋਕਾਂ ਦਾ ਵੀ ਰੋਲ ਰਹਿੰਦਾ, ਲੀਡਰਾਂ ਦਾ ਵੀ ਰੋਲ ਹੈ। ਇਲੈਕਸ਼ਨਾਂ ਹੁੰਦੀਆਂ, ਇਲੈਕਸ਼ਨਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਹਰੇਕ ਤਰ੍ਹਾਂ ਦਾ ਨਸ਼ਾ, ਹਰੇਕ ਤਰ੍ਹਾਂ ਦਾ ਹੀਲਾ ਵਸੀਲਾ ਵਰਤਿਆ ਜਾਂਦਾ ਸਰਪੰਚੀ ਵਾਸਤੇ, ਐਮ ਐਲ ਏ ਵਾਸਤੇ, ਪੰਚੀ ਵਾਸਤੇ, ਐਮ ਪੀ ਬਣਨ ਵਾਸਤੇ। ਏਦਾਂ ਹੁੰਦਾ ਜੀ, ਏਦਾਂ ਹੁੰਦਾ। ਜੇ ਕਿਤੇ ਸੰਮਤੀ ਹੋ ਜਾਏ ਪਿੰਡ 'ਚ, ਪਿੰਡ ਵਾਲਿਆਂ ਦਾ ਵਿਆਹ ਖਰਾਬ ਹੋ ਗਿਆ ਕਈਆਂ ਦਾ ਪੰਦਰਾਂ ਦਿਨ ਦਾ। ਕਹਿੰਦੇ ਸਰਪੰਚ ਸੁੱਕੀ ਸੁੱਕੀ ਉਹ ਸੰਮਤੀ ਲੈ ਗਿਆ, ਤੂੰ ਤਾਂ ਸੁੱਕੀ ਸੁੱਕੀ ਉਹ ਦੜੇ ਨਾਲੇ ਘੁੱਗੀ ਟੁੱਟ ਗਿਆ, ਐਂ ਹੈ। ਫਿਰ ਸਰਪੰਚ ਕਹਿੰਦਾ ਕੋਈ ਨਹੀਂ, ਪਾਰਟੀ ਕਰ ਦੂੰਗਾ ਬਾਅਦ ਚੋਂ, ਐਂ ਕਹਿ ਕੇ ਸਾਰਨਾ ਪੈਂਦਾ। ਸਰਪੰਚ ਵਿਚਾਰਾ ਕਰੇਗੀ। ਹੁਣ ਇਲੈਕਸ਼ਨਾਂ ਆ ਗਈਆਂ, ਇਲੈਕਸ਼ਨਾਂ 'ਚ ਉਹ ਜਦੋਂ ਹੁਣ ਬੰਦਾ ਇਲੈਕਸ਼ਨਾਂ ਲੜਦਾ ਤਾਂ ਉਹ ਡਰਾਈ ਜਾਂਦੇ ਨੇ ਵੀ ਫਲਾਣਾ ਰਾਣਾ ਹਿੱਲ ਗਿਆ, ਫਲਾਣਾ ਹੋ ਗਿਆ। ਸਰਪੰਚ ਕਹਿੰਦਾ ਬਈ ਕੋਈ ਗੱਲ ਨਹੀਂ, ਚਲਾ ਦੋ ਜੋ ਕਰਨਾ। ਫਿਰ ਉਹ ਜਿਹੜਾ ਵੀ ਨਸ਼ੇ ਦਾ ਦੌਰ ਆ ਉਹ ਚੱਲਦਾ, ਚਾਹੇ ਉਹ ਪੀਣ ਖਾਣ ਦਾ, ਚਾਹੇ ਉਹ ਕੋਈ ਹੋਰ ਨਸ਼ਾ ਹੈ, ਚਾਹੇ ਐਮ ਐਲ ਏ ਵੇਲੇ ਆ, ਚਾਹੇ ਸਰਪੰਚੀ ਵੇਲੇ, ਚਾਹੇ ਉਹ ਐਮ ਪੀ ਵੇਲੇ ਆ, ਜਿਹੜਾ ਦੌਰ ਚੱਲ ਪਿਆ। ਉਹ ਬੰਦਾ ਪੀ ਕੇ ਨਸ਼ਾ ਕਰਕੇ ਕਿਸੇ ਵੀ ਤਰ੍ਹਾਂ ਦਾ ਆਪਣੇ ਘਰੇ ਜਾਂਦਾ, ਘਰ ਜਾ ਕੇ ਉਹ ਸਾਡੀ ਭੈਣ ਨਾਲ ਲੜਦਾ, ਮਾਰ ਕੁੱਟ ਕਰਦਾ, ਬੱਚਿਆਂ ਨਾਲ ਮਾਰ ਕੁੱਟ ਕਰਦਾ, ਸਾਡੀ ਮਾਤਾ ਨਾਲ ਮਾਰ ਕੁੱਟ ਕਰਦਾ। ਐਦਾਂ ਹੀ ਹੁੰਦਾ ਜੀ, ਘਰ 'ਚ ਝੱਜੂ ਪੈਂਦਾ ਪੈਂਦਾ ਨਾ। ਸੋ ਸਾਡੀਆਂ ਬੀਬੀਆਂ ਭੈਣਾਂ ਵਿਚਾਰੀਆਂ ਚੰਗੀਆਂ ਬਹੁਤ, ਸਾਊ ਬਹੁਤ ਨੇ, ਆਪਣੇ ਘਰ ਦੇ ਨੂੰ ਮਾੜਾ ਨਹੀਂ ਕਹਿੰਦੀਆਂ। ਪਤਾ ਕੀ ਕਹਿੰਦੀਆਂ? ਬਹਿ ਜੇ ਬੇੜਾ ਜਿਹਦੀ ਪੀ ਕੇ ਆਇਆ। ਮੈਂ ਤਾਂ ਦੋਵੇਂ ਪੈਰ ਵਿੱਚੇ ਪੁੱਤੋ ਦੋਵੇਂ ਪੈਰ ਮਿਲਦੇ ਆ, ਕੱਖ ਨਾ ਰਹੇ ਜਿਹਨੇ ਤੈਨੂੰ ਪਿਲਾ ਕੇ ਭੇਜਿਆ। ਉਹ ਵਿਚਾਰਾ ਇੱਕ ਪਿਲਾ ਕੇ ਭੇਜੇ, ਇੱਕ ਦੀ ਇੱਕ ਉਹਦਾ ਇੱਕ ਉਹਦਾ ਬੁਰਾ ਹਾਲ ਕਰ ਦਿੰਦੀ। ਐਂ ਬੋਲਦੇ ਐਂ, ਪਰ ਆਪਣੇ ਨੂੰ ਮਾੜਾ ਨਹੀਂ ਕਹਿੰਦੀਆਂ। ਆਪਣੇ ਨੂੰ ਤਾਂ ਕਹਿਣਗੇ ਐ ਕਰ ਪੱਖੇ ਦਾ ਮੂੰਹ ਧੁੱਪ ਕੰਨੀ ਨੂੰ ਕਰਦੇ, ਮਾੜਾ ਜਿਹਾ ਗਰਮੀ ਲੱਗਦੀ ਇਹਨੂੰ, ਜੰਗ ਜਿੱਤ ਕੇ ਆਇਆ ਨਾ ਇਹ। ਸੋ ਭਾਈ ਅਸੀਂ ਇਲੈਕਸ਼ਨਾਂ ਲੜਦੇ ਹਾਂ, ਮੈਂ ਇਲੈਕਸ਼ਨ ਲੜੀ, ਬਿਲਕੁਲ ਵੀ ਨਸ਼ਾ ਰਹਿਤ ਇਲੈਕਸ਼ਨ ਲੜੀ ਹੈ, ਮੈਂ ਬਿਲਕੁਲ ਵੀ ਕੋਈ ਨਸ਼ਾ ਨਹੀਂ ਕੀਤਾ। ਅਰਦਾਸ ਕੀਤੀ ਗੁਰੂ ਮਹਾਰਾਜ ਅੱਗੇ, ਆਪਾਂ ਹਾਰੀਏ ਭਾਵੇਂ ਜਿੱਤੀਏ, ਮੈਂ ਕਿਸੇ ਦਾ ਪੁੱਤ ਨਸ਼ੇ ਤੇ ਨਹੀਂ ਲਾਉਣਾ। ਮੈਂ ਅੱਜ ਵੀ ਤੁਹਾਨੂੰ ਇਹ ਗੱਲ ਕਹਿਣਾ, ਜ਼ਿੰਦਗੀ 'ਚ ਜਿਹੜੀ ਵੀ ਇਲੈਕਸ਼ਨ ਲੜਾਂ, ਮੈਂ ਕਦੇ ਵੀ ਕਿਸੇ ਨਸ਼ੇ ਦੇ ਸਿਰ ਤੇ ਇਲੈਕਸ਼ਨ ਨਹੀਂ ਲੜੂੰਗਾ, ਕਿਉਂਕਿ ਮੈਨੂੰ ਇਹ ਗੱਲ ਦਾ ਪਤਾ, ਮੈਨੂੰ ਇਹ ਗੱਲ ਦਾ ਪਤਾ ਕਿ ਜਦੋਂ ਤੁਸੀਂ ਕਿਸੇ ਦਾ ਪੁੱਤ ਨਸ਼ੇ ਤੇ ਲਾ ਦਿੰਦੇ ਹੋ ਤਾਂ ਜੋ ਬੀਜਦੇ ਆ ਸਾਨੂੰ ਉਹ ਵੱਢਣਾ ਪੈਂਦਾ, ਜੋ ਬੀਜਦੇ ਆ ਸਾਨੂੰ ਵੱਢਣਾ ਪੈਂਦਾ। ਮੈਂ ਬਹੁਤ ਸਾਰੇ ਲੋਕ ਦੇਖੇ ਨੇ ਕਿਸੇ ਦਾ ਧੀ ਪੁੱਤ ਨਸ਼ੇ ਤੇ ਲਾ ਕੇ ਦਸ ਪੰਦਰਾਂ ਸਾਲ ਦੇ ਵਿੱਚ ਦੁਹਾੜ ਦੁਹਾੜ ਕਰਕੇ ਬਣਾਉਂਦੇ ਆ, ਇੰਨਾ ਕੁ ਖਰੀਦ ਲਿਆ, ਗਾਂਹ ਆਪਣੇ ਵਾਲਾ ਪੁੱਤ ਨਸ਼ੇੜੀ ਨਿਕਲ ਜਾਂਦਾ, ਉਹ ਟੱਕਾਂ ਦੇ ਟੱਕ ਚੱਕ ਦਿੰਦਾ। ਇਹ ਕਹਾਣੀ ਇੰਨੀ ਕੁ ਆ, ਜੋ ਬੀਜਦੇ ਆ ਸਾਨੂੰ ਵੱਢਣਾ ਪੈਂਦਾ। ਇਸ ਕਰਕੇ ਸੌਖੀ ਜ਼ਿੰਦਗੀ ਜਿਉਣ ਲਈ ਕੀ ਆ, ਪਰਮਾਤਮਾ ਦਾ ਸ਼ੁਕਰ ਕਰੀਏ ਤੇ ਨਸ਼ੇ ਤੋਂ ਦੂਰ ਰਹੀਏ ਤੇ ਕਿਸੇ ਤੇ ਇਹ ਉਮੀਦ ਨਾ ਰੱਖੀਏ ਕਿ ਫਲਾਣਾ ਸਾਡਾ ਸਮਾਨ। ਪਿੰਡਾਂ ਦੇ ਵਿੱਚ ਸਾਂਝ ਜਿਹੜੀ ਹੈ ਜ਼ਰੂਰ ਬਣਾ ਕੇ ਰੱਖੀਏ। ਮੈਂ ਤੁਹਾਨੂੰ ਫਿਰ ਕਹਿੰਦਾ, ਹੁਣ ਪੰਚਾਇਤਾਂ ਦਾ ਇੱਕ ਹੋਰ ਹੋਰ ਰੋਲ ਰਿਹਾ। ਮੈਂ ਦੱਸਦਾ ਨਸ਼ਾ ਕਿਵੇਂ ਵਧਿਆ ਸੀਗਾ ਤੁਹਾਨੂੰ, ਇਹ ਗੱਲਾਂ ਮੈਂ ਤਾਂ ਸੁਣਾ ਰਿਹਾ ਕਿ ਨਸ਼ਾ ਵਧਿਆ ਕਿਵੇਂ ਸੀ। ਮੰਨ ਲਓ ਇੱਕ ਬੰਦਾ ਨਸ਼ੇ ਵਾਲਾ ਆਪਾਂ ਚੱਕ ਲਿਆ ਪਿੰਡ ਚੋਂ, ਨਸ਼ਾ ਵੇਚਦਾ ਪਿੰਡ ਵਾਲਾ ਚੱਕ ਲਿਆ ਮੁੰਡਾ ਬੰਦਾ ਕੋਈ, ਉਹਨੂੰ ਐਫ ਆਈ ਆਰ ਕੀਤੀ, ਉਹਨੂੰ ਜੱਜ ਸਾਹਿਬ ਕੋਲੇ ਲੈ ਗਏ, ਜੱਜ ਸਾਹਿਬ ਨੇ ਉਹਨੂੰ ਸਜ਼ਾ ਕਰਤੀ। ਸਜ਼ਾ ਤੋਂ ਬਾਅਦ ਉਹ ਮਹੀਨੇ ਡੇਢ ਮਹੀਨੇ ਬਾਅਦ ਫਿਰ ਵਾਪਸ ਆ ਜਾਂਦਾ, ਆ ਜਾਂਦਾ ਜੀ, ਛੁੱਟ ਕੇ ਆ ਜਾਂਦਾ। ਆਪਾਂ ਕਹਿੰਦੇ ਬੜੀ ਮਾੜੀ ਸਰਕਾਰ ਆ ਵੀ ਬੰਦਾ ਛੁਡਾ, ਅਸੀਂ ਥੋੜਾ ਛੱਡਦਾ। ਉਹਨੂੰ ਛੁਡਾ ਕੇ ਕੌਣ ਜਾਂਦਾ? ਜ਼ਮਾਨਤ ਕੌਣ ਦਿੰਦਾ? ਕੌਣ ਦਿੰਦਾ ਜੀ? ਪਿੰਡ ਦਾ ਸਰਪੰਚ, ਲੰਬੜਦਾਰ, ਐਦਾਂ ਹੀ ਜ਼ਮਾਨਤ ਹੁੰਦੀ ਆ। ਦੋ ਗਵਾਹ ਪਿੰਡ ਦੇ, ਇੱਕ ਬੰਦਾ ਜ਼ਮੀਨ ਦੀ ਫਰਦ ਲੈ ਕੇ ਆਉਂਦਾ, ਐਦਾਂ ਹੀ ਜ਼ਮਾਨਤ ਹੁੰਦੀ ਹੈ ਜੀ, ਐਦਾਂ ਹੀ ਹੁੰਦੀ ਆ ਬਾਪੂ ਜੀ। ਫਿਰ ਐਮ ਐਲ ਏ ਦਾ ਕੀ ਕਸੂਰ ਆ ਬਾਈ? ਸਰਕਾਰ ਨੂੰ ਕਾਹਦੀਆਂ ਗਾਲਾਂ ਨੇ? ਗਾਲਾਂ ਸਾਨੂੰ ਛੁਡਾ ਕੇ ਤੁਹਾਡਾ ਪਿੰਡ ਲੈ ਕੇ ਆਉਂਦਾ, ਪੰਚਾਇਤ ਲੈ ਕੇ ਆਉਂਦੀ ਆ, ਲੰਬੜਦਾਰ ਜਾਂਦਾ, ਗਵਾਹ ਜਾਂਦਾ, ਫਰਦ ਲੈ ਕੇ ਜਾਂਦੇ ਜ਼ਮੀਨ ਦੀ। ਮਾੜਾ ਆਪਾਂ ਸਰਕਾਰ ਨੂੰ ਕਹੀ ਜਾਣਾ ਵੀ ਸਾਡੇ ਤਾਂ ਜੀ ਬਹੁਤ ਨਸ਼ਾ ਵੱਧ ਗਿਆ, ਆਉਣ ਦੇ ਐਮ ਐਲ ਏ, ਮੈਂ ਪੁੱਛੂ ਜੀ ਉਹਦਾ ਆਇਆ ਕੱਢ ਕਿਉਂ ਤਾਂ ਨਹੀਂ ਲੜੀ ਜਾਂਦੀ ਤਾਂ ਉਹਨੂੰ ਆਉਣ ਦੇ ਗੱਲਾਂ ਮਾਰਦਾ ਬੜੀਆਂ। ਹਾਂ, ਸਾਡਾ ਤਾਂ ਸਾਡਾ ਤਾਂ ਇਹਦੇ 'ਚ ਰੋਲ ਹੀ ਕੋਈ ਨਹੀਂ ਹੁੰਦਾ। ਹੁਣ ਮੈਂ ਧੰਨਵਾਦ ਕਰਦਾ ਸਾਡੇ ਪੰਚਾਇਤਾਂ ਦਾ, ਸਰਪੰਚ ਸਾਹਿਬ ਉਹਨਾਂ ਦਾ, ਕਿ ਜਿਨ੍ਹਾਂ ਨੇ ਮਤੇ ਪਾਤੇ ਕਿ ਅਸੀਂ ਨਸ਼ੇ ਵਾਲੇ ਦੇ ਹੱਕ 'ਚ ਨਹੀਂ ਜਾਵਾਂਗੇ। ਇਹ ਵੀ ਬਦਲਾਅ ਏ, ਮੇਰੇ ਖਿਆਲ ਦੇ ਵਿੱਚ ਦੇਸ਼ 'ਚ ਪਹਿਲੀ ਵਾਰੀ ਹੋਇਆ ਹੋਊਗਾ ਹੁਣ ਤੱਕ ਪੰਜਾਬ ਦੇ ਵਿੱਚ, ਜਿੱਥੇ ਸਰਪੰਚਾਂ ਨੇ ਮਤੇ ਪਾਏ ਨੇ ਕਿ ਅਸੀਂ ਨਸ਼ੇ ਵਾਲੇ ਦੇ ਹੱਕ 'ਚ ਨਹੀਂ ਜਾਵਾਂਗੇ। ਇਹ ਵੀ ਬਦਲਾਅ ਹੈ। ਆਪਾਂ ਕਹਿੰਦੇ ਕੀ ਬਦਲਿਆ, ਇਹ ਵੀ ਬਦਲਾਅ ਹੈ। ਨਹੀਂ ਤਾਂ ਲੀਡਰ ਕੋਈ ਤੁਸੀਂ ਦੇਖਿਆ ਹੋਵੇ ਐਮ ਐਲ ਏ ਆ ਕੇ ਨਸ਼ੇ ਖਿਲਾਫ ਬੋਲ ਕੇ ਜਾਂਦਾ ਹੋਵੇ ਤਾਂ ਮੈਨੂੰ ਦੱਸ ਦਿਓ। ਅਸੀਂ ਕਿਉਂ ਜਾਂਦੇ ਹਾਂ, ਪਿੰਡ ਪਿੰਡ ਜਾਂਦੇ ਹਾਂ। ਆ ਸਵੇਰ ਦਾ ਚੌਥਾ ਪੰਜਵਾਂ ਪਿੰਡ ਹੈਗਾ, ਹੁਣ ਸ਼ਾਮ ਨੂੰ ਹੋਰ ਨੇ। ਪਿੰਡ ਪਿੰਡ ਜਾਂਦੇ ਹਾਂ। ਕਿਉਂ ਜਾਂਦੇ ਹਾਂ? ਕਿਉਂਕਿ ਲੋਕਾਂ ਨੂੰ ਅਸੀਂ ਦੱਸੀਏ ਕਿ ਨਸ਼ਾ ਤੁਹਾਡੇ ਕੋਈ ਆ ਕੇ ਘਰਾਂ 'ਚ ਨਹੀਂ ਦੇ ਕੇ ਜਾਂਦਾ। ਨਸ਼ਾ ਤਾਂ ਤਾਂ ਹੁੰਦਾ ਜੇ ਸਾਡੀ ਅਣਗਹਿਲੀ ਹੁੰਦੀ ਹੈ, ਸਾਡੇ ਪਿੰਡ 'ਚ ਤਾਂ ਕੋਈ ਵੜਦਾ। ਅਸੀਂ ਆਪਣਾ ਇਕੱਠੇ ਰਹੀਏ ਪਿੰਡਾਂ ਦੇ ਵਿੱਚ। ਮੈਂ ਹੋਰ ਤੁਹਾਨੂੰ ਦੱਸੂਗਾ ਕਿ ਨਸ਼ੇ ਦੇ ਹੋਰ ਵੀ ਕਾਰਨ ਅਸੀਂ ਆਪਣੇ ਬੱਚੇ ਵਿਹਲੇ ਕਰਦੇ, ਬੱਚੇ ਵਿਹਲੇ ਕਰਦੇ। ਜਿਹੜਾ ਤਾਂ ਜ਼ਿਮੀਂਦਾਰ ਆ, ਉਹ ਖੇਤੀਬਾੜੀ ਵਾਲਾ, ਉਹ ਕਹਿੰਦਾ ਆਪਣੇ ਮੁੰਡਿਆਂ ਨੂੰ ਕਹਿੰਦਾ ਉਹ ਸਾਰੀ ਉਮਰ ਹੋ ਗਈ ਉਹ ਮੈਨੂੰ ਮਿੱਟੀ ਨਾਲ ਮਿੱਟੀ ਹੁੰਦੇ ਨੂੰ, ਕੋਈ ਫਾਇਦਾ ਨਹੀਂ ਹੈਗਾ ਜ਼ਮੀਨ ਦਾ, ਖੇਤੀ ਦਾ, ਕੋਈ ਹੋਰ ਧੰਦਾ ਲੱਭ ਲਓ। ਐਂ ਕਹਿੰਦੇ ਆ ਜੀ, ਕੋਈ ਹੋਰ ਧੰਦਾ ਲੱਭ ਲਓ। ਮੁੰਡੇ ਨੂੰ ਵਿਹਲਾ ਕਰਤਾ, ਵਿਹਲਾ ਹੋ ਗਿਆ, ਮੋੜਾਂ ਤੇ ਖੜਨ ਲੱਗ ਗਿਆ, ਮੋੜਾਂ ਤੇ ਖੜਦਾ ਖੜਦਾ ਗਲਤ ਸੰਗਤ 'ਚ ਪੈ ਗਿਆ, ਕਾਰ ਹੈਗੀ ਹੈ ਕੋਲ, ਮੋਟਰਸਾਈਕਲ ਸਕੂਟਰ ਹੈਗਾ, ਪੈਸੇ ਹੈਗੇ ਆ, ਉਹ ਬੱਚਾ ਨਸ਼ੇ ਵਾਲੇ ਪਾਸੇ ਚੱਲਿਆ। ਤੁਸੀਂ ਆਪਣੇ ਬੱਚੇ ਨੂੰ ਆਪ ਪਰਾਂ ਕਰਦੇ ਹੋ। ਉਹ ਖੇਤੀ ਜਿਹਨੇ ਤੁਹਾਨੂੰ ਰੁਤਬਾ ਦਿੱਤਾ, ਉਹ ਜ਼ਮੀਨ ਜਿਹਨੇ ਇੰਨੀ ਟੌਰ ਦਿੱਤੀ, ਕੋਠੀਆਂ ਕਾਰਾਂ ਦਿੱਤੀਆਂ, ਅੱਜ ਸਾਨੂੰ ਮਾੜੀ ਲੱਗਣ ਲੱਗੀ। ਇਸ ਕਰਕੇ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਵੀਹ ਕਿੱਲਿਆਂ ਦਾ ਮਾਲਕ ਹੋ ਕੇ ਬਾਹਰ ਜਾ ਕੇ ਲੇਬਰ ਕਰਨੀ ਚੰਗੀ ਲੱਗਦੀ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਕਹਿਣਾ ਸ਼ੁਰੂ ਕਰਤਾ ਕਿ ਜ਼ਮੀਨ 'ਚ ਕੁਝ ਨਹੀਂ ਪਿਆ, ਬੱਚੇ ਵਿਹਲੇ ਕਰ ਲਏ। ਐਦਾਂ ਹੀ ਜਿਹੜੇ ਮਾਤੜ ਪਰਿਵਾਰ ਨੇ ਜਿਹਦੇ ਕੋਲ ਜ਼ਮੀਨ ਨਹੀਂ ਹੈਗੀ, ਉਹਨਾਂ ਦੇ ਵੀ ਬੱਚੇ ਆਪਣੇ ਵਿਗਾੜੇ ਆ। ਵਿਗਾੜੇ ਕਿੱਦਾਂ ਨੇ ਮੈਂ ਤੁਹਾਨੂੰ ਦੱਸ ਦੂੰਗਾ, ਕਿਉਂਕਿ ਤੁਸੀਂ ਮੇਰੀ ਭੈਣ ਭਰਾ, ਮੈਂ ਗਲਤ ਨਹੀਂ ਕਹੂੰਗਾ, ਜੇ ਇੱਥੇ ਲੱਗਿਆ ਮੈਨੂੰ ਟੋਕ ਦਿਓ। ਤੁਸੀਂ ਦੇਖਿਓ, ਜੇ ਖੇਤੀ ਦਾ ਪੈਸਾ ਸਭ ਤੋਂ ਵਧੀਆ ਪੈਸਾ ਮੰਨਣਾ ਮੰਨਦਾ ਮੈਂ, ਕਿਉਂਕਿ ਖੇਤੀ ਇੱਕ ਲੇਬਰ ਹੈ। ਐਦਾਂ ਹੀ ਨਰੇਗਾ ਦਾ ਪੈਸਾ ਵੀ ਇੱਕ ਲੇਬਰ ਹੈ, ਸਭ ਤੋਂ ਵਧੀਆ ਪੈਸਾ ਹੈ, ਸਭ ਤੋਂ ਵਧੀਆ ਪੈਸਾ ਹੈ। ਅਸੀਂ ਆਪਣੇ ਬੱਚਿਆਂ ਨੂੰ ਕੰਮ ਤੋਂ ਹਟਾ ਲਿਆ। ਦਾਦੀ ਨਰੇਗਾ 'ਚ ਕੰਮ ਕਰਦੀ ਆ, ਬਾਪੂ ਨਰੇਗਾ 'ਚ ਕੰਮ ਕਰਦਾ, ਮਾਂ ਨਰੇਗਾ 'ਚ ਕੰਮ ਕਰਦੀ ਆ, ਪਿਓ ਦਿਹਾੜੀ ਜੋਤਾ ਕਰਦਾ, ਮੁੰਡਾ ਕੀ ਕਰਦਾ ਪੁੱਤ ਅੱਗੇ ਕੀ ਕਰਦਾ ਜੀ? ਮੋਟਰਸਾਈਕਲ ਲੈ ਕੇ ਗੇੜੇ ਕੱਢਦਾ, ਜੀ ਨਹੀਂ ਝੂਠ ਬੋਲਦਾ ਤਾਂ।
ਦੱਸੋ ਜੇ ਮੈਂ ਝੂਠ ਬੋਲਦਾ। ਉੱਥੇ ਐਮ ਐਲ ਏ ਕਸੂਰਵਾਰ ਨਹੀਂ, ਉੱਥੇ ਸਰਕਾਰ ਕਸੂਰਵਾਰ। ਉਹਨੂੰ ਗੇੜੇ ਕਢਾਉਂਦਾ ਕੌਣ ਆ? ਤੁਸੀਂ ਕਢਾਉਂਦੇ ਹੋ, ਤੁਸੀਂ ਪੈਸੇ ਦਿੰਦੇ ਹੋ। ਮੈਨੂੰ ਇੱਕ ਬੇਬੇ ਮਿਲੀ, ਕਹਿੰਦੀ ਪੁੱਤ ਨਰੇਗਾ ਦੇ ਮੇਰੇ ਪੈਸੇ ਨਹੀਂ ਆਏ। ਮੈਂ ਬੇਬੇ ਕਿੰਨੇ ਕੁ ਮਹੀਨੇ ਦੇ ਨਹੀਂ ਆਏ? ਕਹਿੰਦੀ ਤਿੰਨ ਕੁ ਹਫ਼ਤਿਆਂ ਦੇ ਨਹੀਂ ਆਏ। ਮੈਂ ਬੇਬੇ ਕੋਈ ਗੱਲ ਨਹੀਂ, ਆ ਜਾਣਗੇ। ਕਹਿੰਦੀ ਨਹੀਂ ਪੁੱਤ ਬਹੁਤ ਲੋੜ ਹੈ। ਮੈਂ ਕੀ ਹੋ ਗਿਆ? ਕਹਿੰਦੀ ਮੇਰਾ ਪੋਤਾ ਹੈ। ਮੈਂ ਕਿਹਾ ਅੱਛਾ ਬੇਬੇ। ਕਹਿੰਦੀ ਮੇਰਾ ਪੋਤਾ ਹੈ, ਉਹਦੇ ਤਿੰਨ ਧੀਆਂ। ਮੇਰਾ ਪੋਤਾ ਹੈ, ਉਹਦੇ ਤਿੰਨ ਧੀਆਂ, ਇੱਕ ਮੁੰਡਾ। ਕਹਿੰਦੀ ਮੈਂ ਕਿਹਾ ਠੀਕ ਹੈ ਬੇਬੇ। ਕਹਿੰਦੀ ਫਿਰ ਉਹ ਮੈਂ ਹੀ ਪਾਲਦੀ ਹਾਂ ਪਰਿਵਾਰ। ਮੈਂ ਕਿਹਾ ਕਾਹਤੋਂ, ਪੋਤਾ ਕੀ ਕਰਦਾ? ਕਹਿੰਦੀ ਮੇਰਾ ਪੋਤਾ ਬਸ ਕਿਆ ਸਮਝਦਾ, ਉਹਨੂੰ ਕਿਹਾ ਮੈਂ ਸਮਝਦਾ ਵਿਹਲਾ ਹੈ। ਦੇਖੋ ਇਹਦੇ ਕਸੂਰ ਕਿਹਦਾ? ਇੱਥੇ ਐਮ ਐਲ ਏ ਦਾ ਕਸੂਰ ਹੈ, ਤੁਹਾਡਾ ਕਸੂਰ ਹੈ। ਨਰੇਗਾ ਦਾ ਪੈਸਾ ਤੁਹਾਡੇ ਲਈ ਸੀਗਾ ਤਾਂ ਕਿ ਤੁਸੀਂ ਧੀ ਪੁੱਤ ਨੂੰ ਧੰਦਾ ਲਾ ਦਿਓ ਜਿੱਥੇ ਲੋੜ ਆ। ਤੁਸੀਂ ਨਾ ਤਾਂ ਪਹਿਨ ਕੇ ਦੇਖਦੇ ਹੋ ਚੱਜ ਨਾਲ, ਨਾ ਖਾ ਕੇ ਦੇਖਦੇ ਹੋ, ਨਾ ਦਵਾਈ ਬੂਟੀ ਲੈਂਦੇ ਹੋ, ਨਾ ਕੋਈ ਹੋਰ ਧੰਦਾ ਦਾ ਕੰਮ ਕਰਦੇ ਹੋ। ਤੁਸੀਂ ਤਾਂ ਆਪਣੇ ਮੁੰਡਿਆਂ ਦੇ ਮੁੰਡਿਆਂ ਦੇ ਜਵਾਕ ਵੀ ਪਾਲਣ ਲੱਗ ਗਏ। ਇੱਥੇ ਜਦੋਂ ਤੁਸੀਂ ਬੱਚੇ ਨੂੰ ਫ੍ਰੀ ਕਰਤਾ, ਦੇਖੋ ਉਹਨੇ ਗਲਤ ਪਾਸੇ ਜਾਣਾ ਹੀ ਜਾਣਾ। ਬੱਚੇ ਨੂੰ ਤਿੰਨ ਚਾਰ ਤਰੀਕੇ ਨੇ, ਤਿੰਨ ਤਰੀਕੇ। ਜੇ ਉਹ ਜਾਂ ਤਾਂ ਬੱਚਾ ਤੁਹਾਡਾ ਪੜ੍ਹਦਾ ਉਹਨੂੰ ਤਾਂ ਪੈਸੇ ਦਿਓ, ਲੋੜ ਆ, ਚਲੋ ਚਾਰ ਮੁੰਡਿਆਂ 'ਚ ਬੈਠਣਾ ਉੱਠਣਾ ਹੁੰਦਾ, ਚੰਗਾ ਨਹੀਂ ਲੱਗਦਾ। ਜਾਂ ਬੱਚਾ ਤੁਹਾਡੇ ਕੋਲ ਖਿਡਾਰੀ ਆ, ਖੇਡਦਾ, ਉਹਨੂੰ ਤਾਂ ਪੈਸੇ ਦਿਓ, ਖੁਰਾਕ ਖਾਣੀ ਆ, ਹੋਰ ਕੰਮ ਨੇ। ਜਾਂ ਬੱਚਾ ਕੋਈ ਕੰਮ ਸਿੱਖਦਾ ਹਜੇ ਪੈਸੇ ਨਹੀਂ ਮਿਲਣ ਲੱਗੇ ਤਾਂ ਉਹਨੂੰ ਪੈਸੇ ਦਿਓ। ਜੇ ਤੁਹਾਡਾ ਬੱਚਾ ਤਿੰਨੇ ਕੰਮ ਕਰਦਾ ਨਹੀਂ, ਨਾ ਉਹ ਖੇਤੀ ਕਰਦਾ, ਫਿਰ ਤੁਸੀਂ ਪੈਸੇ ਕਾਹਦੇ ਦਿੰਦੇ ਹੋ ਤੇ ਪੈਸੇ ਕਿੱਥੇ ਜਾਂਦੇ ਨੇ? ਕਦੇ ਸੋਚਿਓ, ਬੈਠ ਕੇ ਕਦੇ ਇਸ ਚੀਜ਼ ਨੂੰ ਵਿਚਾਰ ਕਰਿਓ ਕਿ ਕੱਲੀਆਂ ਸਰਕਾਰਾਂ ਜਾਂ ਸਾਡੇ ਤੇ ਤੁਹਮਤ ਲਾ ਕੇ ਨਹੀਂ ਤੁਹਾਡਾ ਸਰਨਾ, ਆਪਣੇ ਬੱਚਿਆਂ ਦਾ ਵਿਕਾਸ ਵੀ ਆਪ ਕਰਨਾ ਹੈ। ਤੁਸੀਂ ਦੇਖਿਆ ਹੋਊਗਾ ਕਿ ਪਿੰਡਾਂ ਦੇ ਵਿੱਚ ਸੈਲਫ ਹੈਲਪ ਗਰੁੱਪ ਚੱਲੇ ਹੋਏ ਨੇ, ਚੱਲੇ ਹੋਏ ਨੇ ਜੀ ਉਹ ਲੋਨ ਵਾਲੇ, ਲੋਨ ਲੈਣੇ ਤੋਂ ਆਪਣੇ ਵੀ ਚੱਲੇ ਹੋਏ ਨੇ, ਹੈਗੇ ਨੇ ਲੋਨ ਵਾਲੇ ਗਰੁੱਪ, ਉਹ ਹੈਗੇ ਨੇ। ਲਿਆ ਹੋਣਾ ਬੀਬੀਆਂ ਨੇ ਲੋਨ ਲਿਆ ਹੋਣਾ, ਬਹੁਤ ਤੁਹਾਡੇ ਉਹ ਲੋਨ ਕਾਹਦੇ ਵਾਸਤੇ ਹੁੰਦਾ? ਲੋਨ ਹੁੰਦਾ ਉਹ ਕੰਮ ਵਾਸਤੇ ਵੀ ਬੀਬੀ ਨੇ ਕਿਸੇ ਨੇ ਕੰਮ ਸ਼ੁਰੂ ਕਰਨਾ। ਤੁਸੀਂ ਕੀ ਕਰਦੇ ਹੋ? ਜਾਂ ਤਾਂ ਲੋਨ ਲੈ ਕੇ ਮੋਟਰਸਾਈਕਲ ਲੈ ਕੇ ਦਿੰਦੇ ਹੋ ਮੁੰਡੇ ਨੂੰ, ਜਾਂ ਬੜੀ ਸਾਰੀ ਐਲ ਈ ਡੀ ਦੇ ਦਿੰਦੇ ਹੋ ਜਿਹੜੀ ਬੜੀ ਖੇਡਦਾ ਹੋਵੇ, ਜਾਂ ਵਾਸ਼ਿੰਗ ਮਸ਼ੀਨ ਲੈਂਦੇ ਹੋ, ਜਾਂ ਮੁੰਡੇ ਨੂੰ ਐਡਾ ਵੱਡਾ ਫੋਨ ਲੈ ਦਿੰਦੇ ਹੋ। ਕਿਸ਼ਤਾਂ ਤੁਸੀਂ ਭਰਦੇ ਹੋ ਨਰੇਗਾ ਦੇ, ਉੱਥੇ ਕਸੂਰਵਾਰ ਕੌਣ ਆ? ਦੱਸੋ, ਦੱਸੋ ਜੀ। ਉੱਥੇ ਐਮਐਲਏ ਕਸੂਰਵਾਰ, ਸਰਕਾਰ ਕਸੂਰਵਾਰ, ਸਾਰਾ ਕਰਿਆ ਕਰਿਆ ਆਪਾਂ ਆਪ ਕਰਦੇ ਆ। ਮੈਂ ਤੁਹਾਨੂੰ ਇੱਕ ਇੱਕ ਦੋ ਸਵਾਲ ਪੁੱਛੂੰਗਾ, ਮੈਨੂੰ ਉਹਦਾ ਜਵਾਬ ਦਿਓ, ਆਪਾਂ ਨੂੰ ਪਤਾ ਲੱਗ ਜੂਗਾ ਤੁਹਾਡਾ ਪੈਸਾ ਕਿੰਨਾ ਮਿਹਨਤ ਦਾ ਪੈਸਾ ਹੈ। ਤੁਸੀਂ ਤੁਸੀਂ ਮੈਨੂੰ ਇਹ ਦੱਸੋ, ਜੇ ਕਿਤੇ ਨਰੇਗਾ 'ਚ ਬਹੁਤ ਕੰਮ ਕਰਦੇ ਹੋਣਗੇ ਬੀਬੀਆਂ, ਕਰਦੇ ਹੋ ਨਰੇਗਾ ਜੀ? ਤੁਸੀਂ ਮੈਨੂੰ ਇਹ ਦੱਸੋ, ਜੇ ਕਿਸੇ ਲੀਡਰ ਨੇ ਆਉਣਾ ਜਾਂ ਕਿਸੇ ਅਫਸਰ ਨੇ ਆਉਣਾ, ਸਫਾਈ ਕਰਨੀ ਹੈ ਤਾਂ ਕੌਣ ਕਰਦਾ? ਕੌਣ ਕਰਦਾ ਜੀ? ਨਰੇਗਾ ਵਾਲੇ। ਜੇ ਕਿਤੇ ਭੋਗ ਵਿਆਹ ਆ ਗਿਆ, ਕਿਸੇ ਦਾ ਮੰਗਣਾ ਆ ਗਿਆ, ਫੰਕਸ਼ਨ ਆ ਗਿਆ ਪਿੰਡ 'ਚ, ਵਿਆਹ ਕੌਣ ਕਰ, ਸਫਾਈ ਕੌਣ ਕਰਦਾ? ਹਾਂਜੀ, ਨਰੇਗਾ। ਜੇ ਕਿਤੇ ਕਿਤੇ ਇਕੱਠ ਲੈ ਕੇ ਜਾਣਾ, ਰੈਲੀ ਜਾਣੀ ਹੈ ਜਾਂ ਕੋਈ ਹੋਰ ਕੰਮ ਕਰਨਾ, ਕੌਣ ਜਾਂਦਾ? ਨਰੇਗਾ ਜਾਂਦੀ ਹੈ। ਜੇ ਕਿਤੇ ਪਿੰਡ 'ਚ ਕੋਈ ਮੌਤ ਹੋ ਜੇ, ਮੜੀਆਂ ਦੀ ਸਫਾਈ ਕੌਣ ਕਰਦਾ? ਨਰੇਗਾ। ਕਿਹਾ ਤਾਂ ਨਾ ਇਹਦਾ ਵਿਹਲੀਆਂ ਨੇ, ਕੱਖ ਨਹੀਂ ਕਰਦੀਆਂ, ਇਹਦਾ ਇਹਦਾ ਵਿਹਲੀਆਂ ਫਿਰਦੀਆਂ। ਐਂ ਕਹਿੰਦੇ, ਐਂ ਕਹਿੰਦੇ ਨਾ ਜੀ ਨਾ, ਇਹ ਤਾਂ ਕੱਖ ਨਹੀਂ ਕਰਦੀਆਂ, ਵਿਹਲੀ ਇੱਧਰ ਨੂੰ ਤੁਰ ਪੈਂਦੀ ਆ। ਅਰੇ ਕਹੂਗਾ ਉਹ ਬੰਦਾ ਜਿਹੜਾ ਸਾਰਾ ਦਿਨ ਵਿਹਲਾ ਚੌਂਕ 'ਚ ਬੈਠਾ, ਕੱਖ ਨਹੀਂ ਡੱਕਾ ਤੋੜਦਾ। ਤੁਹਾਡੀ ਮਿਹਨਤ ਦਾ ਪੈਸਾ ਬੀਬੀ, ਤੁਸੀਂ ਇਹਨੂੰ ਸਮਝੇ ਨਹੀਂ ਅਜੇ ਮੇਰੀ ਗੱਲ ਨੂੰ। ਤੁਹਾਡੀ ਮਿਹਨਤ ਦਾ ਪੈਸਾ, ਤੁਸੀਂ ਹੱਡ ਝੋਕਦੇ ਹੋ, ਗਰਮੀ ਦੇ ਵਿੱਚ ਤੁਸੀਂ ਬੈਠਦੇ ਹੋ, ਸਰਦੀ 'ਚ ਤੁਸੀਂ ਬੈਠਦੇ ਹੋ। ਜਦੋਂ ਇੱਕ ਚੰਗਾ ਪਰਿਵਾਰ ਜਿਹਦੇ ਕੋਲ ਸਰਦਾ ਪੁੱਜਦਾ ਆਪਣੀ ਘਰ ਵਾਲੀ ਨੂੰ ਏਸੀ ਤੋਂ ਬਾਹਰ ਨਹੀਂ ਕੱਢਦਾ, ਉਸ ਨੂੰ ਜਾ ਕੇ ਗਰਮੀ 'ਚ ਜਾ ਕੇ ਬਹਿਣਾ ਪੈਂਦਾ। ਕੰਮ ਘੱਟ ਕਰੋ, ਵੱਧ ਕਰੋ, ਬਾਅਦ ਦੀ ਗੱਲ ਹੈ। ਇਸ ਕਰਕੇ ਮੈਂ ਤੁਹਾਡਾ ਪੈਸਾ ਮਿਹਨਤ ਦਾ ਪੈਸਾ ਮੰਨਦਾ, ਬਹੁਤ ਮਿਹਨਤ ਦਾ ਪੈਸਾ। ਸੋ ਐਵੇਂ ਨਾ ਗਵਾਇਆ ਕਰੋ, ਜਵਾਕਾਂ ਨੂੰ ਚੱਕ ਕੇ ਮੌਜਾਂ ਕਰਾਉਂਦੇ ਹੋ। ਆਪ ਤਾਂ ਤੁਸੀਂ ਦਵਾਈ ਵੀ ਨਹੀਂ ਲੈਣ ਜਾਂਦੀਆਂ, ਉਹ ਵੀ ਹਰੇ ਪੱਤੇ ਵਾਲੀ ਗੋਲੀ ਲੈ ਕੇ ਸਾਰ ਲੈਂਦੀਆਂ ਵੀ ਛੱਡ ਪਰੇ ਸਰ ਜੂਗਾ। ਲੱਤਾਂ ਬੰਨ੍ਹ ਲਓ, ਸਿਰ ਬੰਨ੍ਹ ਲਓ, ਆਪਣਾ ਪਿੰਨੀ ਜੀ ਮਾਰਿਆ ਉਹਦੀ ਰਿਸ਼ਤਾ ਇਕੱਠਾ ਕਰ। ਐਂ ਕਰਦੇ ਹੋ, ਐਂ ਕਰਦੇ ਹੋ। ਤੁਹਾਡੀ ਜੌਬ ਹੈ ਇਹ, ਬੀਬੀ ਧਿਆਨ ਨਾਲ ਸੁਣ ਲਿਓ, ਤੁਹਾਡੀ ਜੌਬ ਹੈ ਇਹ, ਜੌਬ ਕਾਰਡ ਬਣਦਾ ਤੁਹਾਡਾ, ਤੁਹਾਡੀ ਜੌਬ ਹੈ ਇਹ। ਮਿਹਨਤ ਕਦੇ ਵੀ ਮਿਹਣਾ ਨਹੀਂ ਹੁੰਦੀ, ਚਾਹੇ ਤੁਸੀਂ ਖੇਤਾਂ 'ਚ ਕਰਦੇ ਹੋ, ਚਾਹੇ ਤੁਸੀਂ ਨਰੇਗਾ 'ਚ ਕਰਦੇ ਹੋ, ਚਾਹੇ ਤੁਸੀਂ ਆਪਣੀ ਦੁਕਾਨ ਤੇ ਕਰਦੇ ਹੋ, ਚਾਹੇ ਤੁਸੀਂ ਕਿਸੇ ਕਾਰੋਬਾਰ 'ਚ ਕਰਦੇ ਹੋ, ਮਿਹਨਤ ਦਾ ਕੋਈ ਮਿਹਣਾ ਨਹੀਂ। ਤੁਸੀਂ ਮਿਹਨਤ ਕਰਦੇ ਹੋ, ਤੁਸੀਂ ਲੇਬਰ ਕਰਦੇ ਹੋ, ਮਿਹਨਤ ਹੈ। ਇਹ ਗੱਲ ਵੱਖਰੀ ਹੈ, ਤੁਸੀਂ ਆਪਣੀ ਜੌਬ ਇੱਥੇ ਕਰਦੇ ਹੋ, ਇਹੀ ਮਿਹਨਤ ਵਾਲੀ ਜੌਬ ਚਾਲੀ ਲੱਖ ਲਾ ਕੇ ਲੋਕ ਬਾਹਰ ਜਾ ਕੇ ਕਰਦੇ ਨੇ। ਦੱਸੋ, ਮਿਹਨਤ ਹੈ ਉੱਥੇ, ਲੇਬਰ ਹੈ। ਸੋ ਤੁਹਾਡਾ ਪੈਸਾ ਬਹੁਤ ਮਿਹਨਤ ਦਾ ਪੈਸਾ ਹੈ, ਇਹਨੂੰ ਤੁਸੀਂ ਜੇ ਚੰਗੇ ਪਾਸੇ ਲਾਓਗੇ ਤਾਂ ਠੀਕ ਹੈ, ਜੇ ਜਵਾਕਾਂ ਨੂੰ ਐਦਾਂ ਮੌਜਾਂ ਅੜਾਓਗੇ ਤਾਂ ਬੱਚੇ ਤੁਹਾਡਾ ਕੋਈ ਵੀ ਕੁਛ ਨਹੀਂ ਸਵਾਰ ਸਕਦਾ। ਤੁਹਾਨੂੰ ਆਪ ਆਪ ਹਿੰਮਤ ਕਰਨੀ ਪਊਗੀ, ਤੁਹਾਨੂੰ ਆਪ ਹੌਸਲਾ ਕਰਨਾ ਪਊਗਾ, ਆਪਣੇ ਬੱਚਿਆਂ ਨੂੰ ਸਮਝਾਉਣਾ ਪਊਗਾ ਵੀ ਦੇਖੋ ਤਾਂ ਪੜਦੇ ਤੁਹਾਨੂੰ ਤੈਨੂੰ ਕੋਈ ਦੁੱਖ ਤਕਲੀਫ ਮੈਂ ਖੜੀ ਆ, ਪਰ ਆਪਣਾ ਘਰ ਆਪ ਆ। ਤੁਸੀਂ ਤਾਂ ਹੁਣ ਕੀ ਬੋਲਾਂ, ਮੁੰਡਿਆਂ ਦੇ ਮੁੰਡਿਆਂ ਦੇ ਮੁੰਡੇ ਵੀ ਪੜ੍ਹਨ ਲੱਗੇ ਨੇ। ਇਹ ਸੱਚਾਈ ਆ। ਆਪ ਤੁਸੀਂ ਜ਼ਿੰਦਗੀ ਦਾ ਕੋਈ ਸ਼ੌਂਕ ਵੀ ਨਹੀਂ ਪੂਰਾ ਕਰ ਸਕਦੇ। ਇਹ ਤੁਸੀਂ ਮਿਹਨਤ ਕਾਹਦੇ ਲਈ ਕਰਦੇ ਹੋ?
ਕਈ ਤਾਂ ਭਰਾ ਸਾਡੇ ਸਾਰਾ ਦਿਨ ਤਾਸ਼ ਕੁੱਟਦੇ ਨੇ, ਸ਼ਾਮ ਨੂੰ ਜਾ ਕੇ ਪੈਸੇ ਲੈ ਕੇ ਵਿਦੇਸ਼ਾਂ ਦੇ ਜਨਾਨੀਆਂ ਤੋਂ ਲਾ ਲੈਂਦੇ ਨੇ। ਇਹ ਸੱਚਾਈ ਆ। ਤੇ ਤੂੰ ਠੀਕ ਕਿਉਂ ਆ? ਤੁਹਾਡੇ ਬੱਚਿਆਂ ਨੂੰ ਪੜ੍ਹਾਈ ਨੂੰ ਲੋੜ ਆ, ਪੜ੍ਹਾਈ ਕਰਾਓ। ਤੁਹਾਡੇ ਬੱਚਿਆਂ ਨੂੰ ਕੋਈ ਹੋਰ ਲੋੜ ਆ, ਉਹਦੇ ਲਈ ਸਾਰੋ। ਇਹ ਥੋੜੀ ਆਪਾਂ ਉਹਨੂੰ ਵੀ ਕਮਾ ਕੇ ਦੇਣੇ ਆ, ਉਹ ਆਪਣਾ ਕਮਾਵੇ, ਘਰ ਚਲਾਵੇ। ਸੋ ਮੇਰੀ ਤੁਹਾਨੂੰ ਬੇਨਤੀ ਆ ਕਿ ਆਪਣੀ ਮਿਹਨਤ ਦਾ ਪੈਸਾ ਜਿਹੜਾ ਇਹ ਉਹ ਤੁਸੀਂ ਆਪਣੇ ਤੇ ਲਾਓ, ਆਪਣੇ ਆਪ ਤੇ ਲਾਓ। ਮੈਂ ਤੁਹਾਨੂੰ ਹੋਰ ਦੱਸ ਦੇਣਾ ਚਾਹੁੰਦਾ ਕਿ ਆਪਣੇ ਪਿੰਡਾਂ ਦੇ ਵਿੱਚ, ਵੈਸੇ ਤਾਂ ਇਸ ਪਿੰਡ 'ਚ ਥੋੜੀ ਸੁੱਖ ਸ਼ਾਂਤੀ ਆ, ਮੈਂ ਪਿੰਡਾਂ 'ਚ ਅਨਾਉਂਸਮੈਂਟ ਕਰਦਾ, ਜੇ ਕੋਈ ਬੰਦਾ ਨਸ਼ੇ ਕਰਦਾ, ਤੁਹਾਡੇ ਰਿਸ਼ਤੇਦਾਰ ਜਾਂ ਕੋਈ ਜਾਣਕਾਰ ਦਾ ਹੈਗਾ, ਉਹਦਾ ਨਸ਼ੇ ਚੱਕਰਾਂ ਤੋਂ ਬਚਾਵਾਂਗੇ। ਜਿਹੜਾ ਨਸ਼ਾ ਕਰਦਾ ਉਹਨੂੰ ਬਚਾ ਲਾਂਗੇ, ਜਿਹੜਾ ਨਸ਼ਾ ਵੇਚਦਾ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਅਸੀਂ ਠੋਕ ਕੇ ਕਰਾਂਗੇ, ਕੋਈ ਸਿਫਾਰਿਸ਼ ਨਹੀਂ, ਜ਼ੋਰ ਲੱਗ ਜਾਏ, ਸਾਨੂੰ ਕੋਈ ਖਤਰਾ ਨਹੀਂ, ਕਿਉਂਕਿ ਆ ਛੋਟੇ ਛੋਟੇ ਧੀਆਂ ਪੁੱਤ ਖੇਡਦੇ ਫਿਰਦੇ ਨੇ ਨਾ, ਮੇਰੇ ਵੀ ਬੱਚੇ ਨੇ, ਇਹ ਮੇਰੀ ਧੀ ਪੁੱਤ ਨੇ, ਮੇਰੀ ਜ਼ਿੰਮੇਵਾਰੀ ਆ, ਇਹ ਮੇਰੀ ਜ਼ਿੰਮੇਵਾਰੀ ਆ ਬੱਚਿਆਂ ਦੀ। ਆਪਣੀ ਲੰਘ ਗਈ ਬੀਬੀ, ਲੰਘ ਲੰਘਾ ਜਾਈ ਜਿਹੜੀ ਮਾੜੀ ਮੋਟੀ ਆਪਣੀ ਰਹਿ ਗਈ ਆ, ਆਪਾਂ ਪਰਵਾਹ ਨਾ ਕਰਿਆ ਕਰੀਏ, ਚੱਲਣ ਦੋ ਜਿਵੇਂ ਚੱਲਦਾ। ਬੱਚਿਆਂ ਲਈ ਸੋਚੋ। ਜੇ ਤੁਸੀਂ, ਮੈਂ ਤੁਹਾਨੂੰ ਫਿਰ ਬੇਨਤੀ ਕਰਦਾ ਕਿ ਧਿਆਨ ਨਾਲ ਸੁਣਿਓ ਕਿ ਜੋ ਵੀ ਅੱਜ ਮੇਰੇ ਕੋਲ ਹੈਗਾ, ਜੋ ਵੀ ਮੇਰੇ ਕੋਲ ਹੈਗਾ, ਕਾਰਾਂ, ਗੱਡੀਆਂ, ਸਾਧਨ, ਜੋ ਵੀ ਰੁਤਬੇ, ਗਨਮੈਨ ਆ, ਸਾਰਾ ਅਮਲਾ ਫੈਲਾ, ਸਾਰਾ ਤੁਹਾਡਾ ਦਿੱਤਾ, ਤੁਹਾਡੀ ਵੋਟ ਨਾਲ ਮੈਂ ਐਮਐਲਏ ਬਣਿਆ। ਸੋ ਮੇਰੀ ਤੁਹਾਡੇ ਪ੍ਰਤੀ ਜ਼ਿੰਮੇਵਾਰੀ ਬਣਦੀ ਆ ਕਿ ਇਹ ਪਰਿਵਾਰ ਆ ਮੇਰਾ ਹਲਕਾ, ਤਾਂ ਮੈਂ ਤੁਹਾਡੇ ਪ੍ਰਤੀ ਜ਼ਿੰਮੇਵਾਰੀ ਨਿਭਾਵਾਂ। ਇਸ ਕਰਕੇ ਮੈਂ ਇੰਨੀ ਸ਼ਿੱਦਤ ਨਾਲ ਇਹਨੂੰ ਕੰਮ ਨੂੰ ਕਰ ਰਿਹਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੈਂ ਆਪਣੀ ਡਿਊਟੀ ਦੇ ਵਿੱਚ ਜਿਹੜੀ ਤੁਸੀਂ ਮੈਨੂੰ ਦਿੱਤੀ ਕੋਈ ਕੁਤਾਹੀ ਕਰਾਂ, ਕਿਉਂਕਿ ਜੋ ਮੈਂ ਬੀਜੂੰਗਾ ਮੈਨੂੰ ਉਹ ਮੈਨੂੰ ਵੱਢਣਾ ਪੈਣਾ। ਜੇ ਮੈਂ ਮਾੜਾ ਬੀਜੂੰਗਾ ਤਾਂ ਮੈਨੂੰ ਮਾੜਾ ਵੱਢਣਾ ਪਊਗਾ, ਜੇ ਮੈਂ ਚੰਗਾ ਬੀਜੂੰਗਾ ਤਾਂ ਮੈਨੂੰ ਚੰਗਾ ਵੱਢਣਾ ਪਊਗਾ। ਕੰਮ 'ਚ ਕਮੀ ਰਹਿ ਸਕਦੀ ਆ, ਦੇਰ ਹੋ ਗਿਆ, ਸਵੇਰ ਹੋ ਗਿਆ, ਲੇਟ ਹੋ ਗਿਆ, ਪਰ ਮੇਰੀ ਨੀਅਤ 'ਚ ਕੋਈ ਕਮੀ ਨਹੀਂ ਹੁੰਦੀ। ਮੈਂ ਕਦੇ ਵੀ ਕਿਸੇ ਦਾ ਪੱਖਪਾਤ ਕਰਕੇ ਨਹੀਂ ਚੱਲਦਾ। ਮੈਂ ਕਦੇ ਇਹ ਨਹੀਂ ਸੋਚਦਾ ਵੀ ਕੌਣ ਕਿਹੜੀ ਪਾਰਟੀ ਤੋਂ ਆ, ਕਿਹਨੇ ਮੈਨੂੰ ਮਾੜਾ ਬੋਲਿਆ, ਕਿਹਨੇ ਕੋਈ ਕਹਤਾ। ਮਤਲਬ ਮੈਂ ਕਹਿੰਦਾ ਕੋਈ ਗੱਲ ਨਹੀਂ। ਹੁਣ ਕਈ ਪਿੰਡਾਂ 'ਚ ਅਸੀਂ ਜਾਂਦੇ ਹਾਂ, ਬੀਬੀਆਂ ਵਿਚਾਰੀਆਂ ਤੱਪੀਆਂ ਬਹੁਤ ਹੁੰਦੀਆਂ ਨੇ, ਖਾਸਾ ਬੋਲ ਦਿੰਦੀਆਂ ਨੇ, ਮੈਨੂੰ ਬਹੁਤ ਸਤਿਕਾਰ ਦਿੰਦੀਆਂ ਪੂਰਾ ਰੱਜ ਕੇ। ਮੈਨੂੰ ਮੈਨੂੰ ਕਹਿੰਦੇ ਤੂੰ, ਮੈਂ ਕਿਹਾ ਯਾਰ ਗੱਲ ਇਹ ਆ ਵੀ ਇਹਨਾਂ ਨੇ ਤਾਂ ਹੁਣ ਇਹਦੀ ਸੁਣਦੇ ਨਹੀਂ, ਨਾ ਇਹਨਾਂ ਦੇ ਘਰ ਦੇ ਸੁਣਦੇ ਆ, ਨਾ ਇਹਨਾਂ ਦੇ।